ਕਬੀਰ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਕਬੀਰ ਕਹਿੰਦਾ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਸਰੀਰ ਦੇ ਵਿੱਚ ਮੇਰਾ ਜਿਹੜਾ ਕੁਛ ਵੀ ਨਹੀਂ ਹੈ। ਮੁਝ ਮੈਂ ਮੇਰਾ ਜਿਹੜਾ ਮੇਰਾ ਮੁਝ ਮੈਂ ਕੁਛ ਨਹੀਂ,
ਜੋ ਕੁਛ ਹੈ ਸੋ ਤੇਰਾ,
ਜੋ ਕੁਛ ਹੈ ਸੋ ਤੇਰਾ। ਕਬੀਰ ਨੂੰ ਸੰਬੋਧਨ ਕੀਤਾ ਹੋਇਆ ਬੁੱਧੀ ਨੇ। ਜਦ ਕਬੀਰ ਮੂਹਰੇ ਹੁੰਦਾ ਹੈ ਤਾਂ ਕਬੀਰ ਨੂੰ ਸੰਬੋਧਨ ਕੀਤਾ ਹੋਇਆ, ਅੰਤਰਾਤਮਾ ਨੂੰ ਸੰਬੋਧਨ। ਸੰਬੋਧਨ ਕੌਣ ਕਰਦਾ? ਬੁੱਧੀ ਕਰਦੀ।
ਜਦੋਂ ਕਬੀਰ ਪਿੱਛੇ ਹੁੰਦਾ ਅਖੀਰ 'ਚ, ਇੱਕ ਤਾਂ ਮੂਹਰੇ ਹੀ ਆਉਂਦਾ ਕਬੀਰ, ਮੂਹਰੇ ਲੱਗ ਕੇ ਆਉਂਦਾ ਸੰਬੋਧਨ ਬਾਅਦ 'ਚ।
ਹਾਂ ਹਾਂ, ਕਬੀਰ ਤਾਂ ਪਿੱਛੇ, ਹਾਂ, ਜਦ ਮੂਹਰੇ ਆਉਂਦਾ ਤਾਂ ਕਬੀਰ ਨੂੰ ਸੰਬੋਧਨ। ਕਬੀਰ ਨਹੀਂ ਬੋਲ ਰਿਹਾ, ਕਬੀਰ ਨੂੰ ਸੰਬੋਧਨ ਕਰਕੇ ਕੋਈ ਹੋਰ ਬੋਲ ਰਿਹਾ, ਬੋਲ ਕੋਈ ਹੋਰ ਰਿਹਾ, ਕਬੀਰ ਨੂੰ ਸੰਬੋਧਨ। ਮੇਰਾ ਮੁਝ ਮੈਂ ਕੁਛ ਨਹੀਂ,
ਜੋ ਕੁਛ ਹੈ ਸੋ ਤੇਰਾ,
ਜੋ ਕੁਛ ਹੈ ਤਾਂ ਤੇਰਾ। ਬੁੱਧ ਕਹਿੰਦੀ ਹੈ, ਬੁੱਧ ਕਹਿੰਦੀ ਹੈ, ਬੁੱਧ ਕਹਿੰਦੀ ਹੈ ਮੇਰਾ ਮੇਰੇ ਵਿੱਚ ਕੁਛ ਨਹੀਂ ਹੈ, ਜੋ ਰੋਸ਼ਨੀ ਹੈ ਮੇਰੇ ਤੇਰੀ ਉਹ।
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਤੂੰ ਤੱਤ ਹੈ, ਮੈਂ ਰੋਸ਼ਨੀ ਹਾਂ, ਤੱਤ ਤੋਂ ਪੈਦਾ ਹੋਈ ਹੋਈ। ਤੂੰ ਵਿਵੇਕ ਹੈ, ਮੈਂ ਵਿਵੇਕ ਬੁੱਧੀ ਹਾਂ। ਜੋ ਕੁਛ ਹੈ ਸੋ ਤੇਰਾ, ਸਰੀਰ ਵੀ ਤੇਰੀ ਦੇਣ ਹੈ। ਮੇਰੇ ਜਿਹੜੀ ਰੋਸ਼ਨੀ ਹੈ, ਗਿਆਨ, ਗਿਆਨ ਤੂੰ ਗਿਆਨ ਹੈ, ਮੈਂ ਰੋਸ਼ਨੀ ਹਾਂ, ਗਿਆਨ ਤੋਂ ਪੈਦਾ ਹੋਈ ਹੋਈ। ਜੇ ਤੂੰ ਗਿਆਨ ਹੈ ਤਾਂ ਗਿਆਨ ਤੋਂ ਪੈਦਾ ਹੋਈ ਹੋਈ ਰੋਸ਼ਨੀ ਹਾਂ ਮੈਂ। ਉਸ ਨੂੰ ਅਸੀਂ ਮਨ ਕਹਿੰਦੇ ਹਾਂ, ਮਨ ਬੁੱਧੀ ਜਿਹਦੀ ਰੋਸ਼ਨੀ ਹੈ, ਗਿਆਨ ਦੀ ਰੋਸ਼ਨੀ। ਜੋ ਕੁਛ ਹੈ ਸੋ ਤੇਰਾ,
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਤੇਰਾ ਤੁਝ ਕੋ, ਕਿਉਂਕਿ ਸਰੀਰ ਤਾਂ ਤੇਰਾ, ਸਾਹ ਤੂੰ ਲੈਣਾ, ਤੂੰ ਸਾਹ ਲੈਣਾ ਛੱਡ ਦੇ, ਮੈਂ ਵਗਿਆ। ਵਰਤਣ ਵਾਲੇ ਦਾ ਨਹੀਂ ਹੈ। ਬੁੱਧੀ ਵਰਤ ਰਹੀ ਹੈ ਸਰੀਰ ਨੂੰ, ਪਰ ਬੁੱਧੀ ਦਾ ਸਰੀਰ ਨਹੀਂ ਹੈ। ਸਰੀਰ ਦਾ ਮਾਲਕ ਹੈ ਜਿਹਦੀ ਵਜ੍ਹਾ ਨਾਲ ਸਰੀਰ ਚੱਲਦਾ, ਉਹ ਹੈ ਪ੍ਰਾਣ ਆਧਾਰ, ਉਹ ਹੈ ਜਗ ਜੀਵਨ ਪੁਰਖ। ਜਗ ਜੀਵਨ ਸਰੀਰ ਦਾ ਜੀਵਨ ਅੰਦਰਲਾ ਹੈ, ਜਿਹਦੇ ਜਿਹੜਾ ਸਾਹ ਲੈ ਰਿਹਾ, ਸਤਿਗੁਰ ਜਾਗਤਾ ਹੈ ਤੇ ਉਹ ਵਰਤਣ ਵਾਲਾ ਨਹੀਂ। ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ,
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਤੇ ਤੇਰਾ ਮੈਂ ਤੈਨੂੰ ਦਿੱਤਾ ਸਰੀਰ ਤਨ ਮਨ ਧਨ, ਤਾਂ ਮੈਂ ਕੋਲੋਂ ਕੁਛ ਨਹੀਂ ਦਿੱਤਾ,
ਤੇਰਾ ਤੁਝ ਕੋ ਸੌਂਪਤੇ।
ਤੇਰਾ ਹੀ ਤੈਨੂੰ ਦਿੱਤਾ, ਮੈਂ ਆਪਣੇ ਕੋਲੋਂ ਕੀ ਦਿੱਤਾ? ਜਾਂ ਮੇਰਾ ਥਾਈ ਨਹੀਂ ਸੀ ਕੁਛ। ਤਨ ਮਨ ਧਨ ਸੌਂਪਣ ਦਾ ਵੀ ਹੰਕਾਰ ਨਾ ਹੋ ਜਵੇ, ਉਹ ਕਲੀਅਰ ਕੀਤਾ, ਤੇਰਾ ਕੁਛ ਵੀ ਨਹੀਂ ਸੀ, ਜਿਹੜਾ ਤੈਂ ਦਿੱਤਾ ਤੇਰਾ ਹੈ ਨਹੀਂ ਸੀ। ਜੇ ਤੂੰ ਮੰਨਦਾ ਸੀ ਮੇਰਾ, ਅਮਾਨਤ ਵਿੱਚ ਖਿਆਨਤ ਸੀ। ਇਹ ਮੰਨਣਾ ਵੀ ਮੇਰਾ ਹੈ, ਇਹੀ ਤਾਂ ਅਪਰਾਧ ਸੀ।
ਆਪਣਾ ਮੰਨਣਾ ਬਗਾਨੀ ਚੀਜ਼ ਨੂੰ ਅਪਰਾਧ ਹੈ, ਅਮਾਨਤ ਵਿੱਚ ਖਿਆਨਤ। ਅਮਾਨਤ ਵਿੱਚ ਖਿਆਨਤ ਛੱਡੀ ਤੇ ਬਾਅਦ ਇਮਾਨ ਤੇ ਆਇਆ। ਹੁਣ ਇਮਾਨ ਵਾਲਾ ਹੋਇਆ, ਤੇਰਾ ਤੁਝ ਕੋ ਸੌਂਪਤੇ, ਹੁਣ ਇਮਾਨਦਾਰ ਬਣਿਆ।
ਕਿਆ ਲਾਗੇ ਮੇਰਾ।
ਆ ਜਨਾ ਜਲ ਮੰਨਿਆ, ਫਿਰ ਇਮਾਨ ਤੇ ਇੱਥੋਂ ਇਮਾਨ ਸ਼ੁਰੂ ਹੁੰਦਾ, ਇੱਥੇ ਪੱਕਾ ਰਹਿਣਾ, ਇਹ ਇਮਾਨ ਤੇ ਖੜਨਾ ਹੁਣ ਪੈਰ ਕੱਢ ਕੇ। ਹਾਂਜੀ।